ਇੰਡੀਆ ਦੇ ਵਿੱਚ ਜਿਹੜਾ ਸੂਬਾ ਏ ਪੰਜਾਬ ਨੀ, ਸ਼ੇਰੇ ਪੰਜਾਬ ਵੱਡਾ ਰੁੱਖਾਂ ਦੀ ਏ ਸ਼ਾਨ ਨੀ। ਸੁਣ ਸਾਡਾ ਜ਼ਿਲ੍ਹਾ ਸੰਗਰੂਰ ਨੀ, ਅਸੀਂ ਜਿੱਥੋਂ ਦੇ ਰਹਿਣ ਵਾਲੇ। ਦੇਖ ਸਾਡਾ ਜ਼ਿਲ੍ਹਾ ਸੰਗਰੂਰ ਨੀ, ਅਸੀਂ ਜਿੱਥੋਂ ਦੇ ਰਹਿਣ ਵਾਲੇ। ਟਾਈਮ ਨਹੀਂ।
ਅੱਜ ਕੱਲ ਦੇ ਹਾਲਾਤਾਂ ਨੂੰ ਦੇਖਦੇ ਲਿਖਿਆ ਲੱਗਦਾ ਗੀਤ।
ਇਹ ਗੀਤ ਜੀ ਅੱਜ ਤੁਹਾਡੇ ਸਾਹਮਣੇ ਮੈਂ ਪੇਸ਼ ਕਰਤਾ, ਪਰ ਇਹਦੇ ਅੰਤਰੇ ਵੀ ਇੰਨੇ ਜ਼ਿਆਦਾ ਬਣੇ ਹੋਏ ਨੇ ਕਿ ਇਸ ਗੀਤ ਦੇ ਜੇ ਮੈਂ ਚਾਰ ਪਾਰਟ ਬਣਾ ਕੇ ਪੇਸ਼ ਕਰਾਂ ਤਾਂ ਵੀ ਇਹ ਗੀਤ ਮਾਤਰ ਥੋੜਾ ਪੈ ਜਾਂਦਾ।
ਹੂੰ ਅੱਛਾ ਜੀ।
ਇਹ ਚਿੱਠੀ ਲਿਖਣੀ ਭੁੱਲ ਗਏ ਹਾਂ, ਚਿੱਠੀ ਲਿਖਣ ਦੀ ਲੋੜ ਨਹੀਂ। ਚਿੱਠੀ ਲਿਖਣੀ ਭੁੱਲ ਗਏ ਹਾਂ, ਚਿੱਠੀ ਲਿਖਣ ਦੀ ਲੋੜ ਨਹੀਂ। ਹੱਥ 'ਚ ਮੋਬਾਈਲ ਵੱਜਦਾ, ਸਾਨੂੰ ਚੁੱਕਣ ਦਾ ਟਾਈਮ ਨਹੀਂ, ਸਾਨੂੰ ਚੁੱਕਣ ਦਾ ਟਾਈਮ ਨਹੀਂ।
ਸਤਿ ਸ਼੍ਰੀ ਅਕਾਲ ਜੀ, ਬਾਲੀਵੁੱਡ ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਜਿੱਦਾਂ ਕਿ ਅਸੀਂ ਤੁਹਾਡੇ ਸਾਹਮਣੇ ਹਰ ਇੱਕ ਕਲਾਕਾਰਾਂ ਨੂੰ ਜਿਹੜਾ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਇੱਕ ਹੋਰ ਕਲਾਕਾਰ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ ਤੇ ਉਹਨਾਂ ਦੀ ਗਾਇਕੀ ਬਾਰੇ। ਮੇਰੇ ਨਾਲ ਮੌਜੂਦ ਨੇ ਗੁਰਜੰਟ ਸਿੰਘ ਮੀਮਸਾ ਜੀ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਬਹੁਤ ਹੀ ਪਿਆਰੇ ਦੋਸਤੋ ਤੇ ਦਰਸ਼ਕੋ, ਮੈਂ ਧੰਨਵਾਦ ਕਰਦਾ ਅੱਜ ਤੁਹਾਡਾ ਜੋ ਤੁਸੀਂ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ।
ਜੀ, ਬਹੁਤ ਬਹੁਤ ਧੰਨਵਾਦ। ਸੋ ਆਪਾਂ ਗੱਲਬਾਤ ਕਰੀਏ ਜੀ ਤੁਹਾਡੀ ਗਾਇਕੀ ਬਾਰੇ। ਤੁਹਾਡੀ ਗਾਇਕੀ ਦੀ ਸ਼ੁਰੂਆਤ ਕਿੱਦਾਂ ਹੁੰਦੀ ਆ?
ਸਾਡੀ ਗਾਇਕੀ ਦੀ ਸ਼ੁਰੂਆਤ ਜੀ ਸਾਡੇ ਮਤ ਜਦੋਂ ਤੋਂ ਸਾਨੂੰ ਪੜ੍ਹਦੇ ਸੀ ਉਸ ਟਾਈਮ ਤੋਂ ਅਸੀਂ ਪੁਰਾਣੇ ਕਲਾਕਾਰ ਜਿਵੇਂ ਕਿ ਕੁਲਦੀਪ ਮਾਣਕ, ਜਾਮਾ ਸਿੰਘ ਚਮਕੀਲਾ ਜੀ ਦੇ ਧਾਰਮਿਕ ਗੀਤ ਚੱਲਦੇ ਹੁੰਦੇ ਸੀ, ਉਹਨਾਂ ਨੂੰ ਦੇਖ ਕੇ ਸੁਣ ਕੇ ਪ੍ਰਭਾਵਿਤ ਹੋਏ, ਜੋ ਉਹਨਾਂ ਨੇ ਪਹਿਲਾਂ ਧਾਰਮਿਕ ਕਹਿੰਦੇ ਸੀ, ਤਾਂ ਹੌਲੀ ਹੌਲੀ ਅਸੀਂ ਵੀ ਗਾਉਣ ਦੀ ਕੋਸ਼ਿਸ਼ ਕੀਤੀ।
ਹੂੰ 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 ਹੂੰ
ਛੇਵੀਂ ਕਲਾਸ ਤੋਂ ਬਾਅਦ ਅਸੀਂ ਵੀ ਗਾਉਣਾ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਦੋ ਸੰਨ ਦੇ ਵਿੱਚ ਅਸੀਂ ਲਿਖਣਾ ਸ਼ੁਰੂ ਕੀਤਾ, ਜੋ ਕਿ ਅੱਗੇ ਦੀ ਅੱਗੇ ਲਿਖਦੇ ਗਏ ਅਤੇ ਹੁਣ ਤੱਕ ਅਸੀਂ ਕੋਈ ਚਾਰ ਪੰਜ ਸੌ ਗੀਤਾਂ ਦੇ ਲਗਭਗ ਗੀਤਾਂ ਦੇ ਰੱਖ।
ਹੂੰ ਜੀ ਓਕੇ ਓਕੇ। ਅੱਛਾ, ਤੁਸੀਂ ਗਾਇਕੀ ਦੇ ਨਾਲ ਨਾਲ ਗੀਤ ਲਿਖਦੇ ਵੀ ਹੋ?
ਹਾਂ ਜੀ, ਪਹਿਲਾਂ ਪਹਿਲਾਂ ਮੈਨੂੰ ਗੀਤ ਗਾਉਣ ਦਾ ਸ਼ੌਕ ਸੀ।
ਹੂੰ
ਉਸ ਤੋਂ ਬਾਅਦ ਦੇ ਵਿੱਚ ਮੇਰੇ ਮਨ ਦੇ ਅੰਦਰ ਆਇਆ ਵੀ ਕਿਉਂ ਨਾ ਗੀਤ ਲਿਖੇ ਵੀ ਜਾਣ, ਆਪਣੇ ਅੰਦਰ ਬਲਬਲੇ ਉੱਠਦੇ ਸੀ, ਤਾਂ ਹੌਲੀ ਹੌਲੀ ਉਹ ਖਿਆਲ ਮੇਰੇ ਅੰਦਰ ਬਣਦੇ ਗਏ।
ਹੂੰ ਹੂੰ
ਜਦੋਂ ਕਿ ਮੈਂ ਦੇਖਿਆ ਜਿਹੜੀ ਕਿ ਲਿਖਣ ਦੀ ਗੱਲ ਸੀ, ਉਹ ਪਹਿਲਾਂ ਗਾਉਣ ਇਕੱਲਾ ਗਾਉਣ ਦੇ ਨਾਲ ਰਿਲੇਟਡ ਨਹੀਂ ਸੀ।
ਜੀ।
ਜਦੋਂ ਕਿ ਜੇ ਦੇਖਿਆ ਜਾਵੇ ਤਾਂ ਅਸੀਂ ਜਿਹੜਾ ਸੋਚਦੇ ਹਾਂ ਕਿ ਆਪਾਂ ਗੁਰਬਾਣੀ ਨੂੰ ਸੁਣਦੇ ਹਾਂ, ਉਸ ਤੋਂ ਬਾਅਦ ਆਪਣੇ ਧਾਰਮਿਕ ਗੀਤ ਹੁੰਦੇ ਆ ਜਾਂ ਕਵਿਸ਼ਰੀ ਲਿਖੀ ਜਾਂ ਗਾਈ ਜਾਂਦੀ ਆ, ਉਸ ਦੇ ਵਿੱਚੋਂ ਹੀ ਜੋ ਕਿ ਮੈਂ ਪਹਿਲਾਂ ਕਵਿਸ਼ਰੀ ਗਾਉਣ ਦਾ ਵੀ ਸ਼ੌਂਕ ਰੱਖਦਾ ਸੀ, ਦੋ ਤਿੰਨ ਸਾਲ ਮੈਂ ਕਵਿਸ਼ਰੀ ਵੀ ਗਾਉਂਦਾ ਰਿਹਾ।
ਬਿਲਕੁਲ। ਹੂੰ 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 ਹੂੰ
ਉੱਥੋਂ ਮੈਨੂੰ ਇਹ ਗੀਤ ਦੇ ਸੰਦਾਬੰਦੀ ਬਾਰੇ ਪਤਾ ਲੱਗ ਗਿਆ ਅਤੇ ਉਸ ਦੇ ਨਾਲ ਮੇਰੇ ਗੀਤ ਲਿਖਣ ਦਾ ਜੋ ਵਿਰਸਾ ਸ਼ੁਰੂ ਹੋ ਗਿਆ।
ਜੀ। ਅੱਛਾ ਜੀ, ਆਪਾਂ ਗੱਲਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸਾਡੇ ਦਰਸ਼ਕਾਂ ਨੂੰ ਤੁਹਾਡੇ ਜੋ ਦੋ ਗੀਤ ਰਿਕਾਰਡ ਹੋਏ ਨੇ, ਉਹਨਾਂ ਚੋਂ ਇੱਕ ਗੀਤ ਦਾ ਜੋ ਚਾਰ ਬੋਲ ਜ਼ਰੂਰ ਸੁਣਾ ਜੀ।
ਮੇਰਾ ਪਹਿਲਾ ਗੀਤ ਸਾਡਾ ਜ਼ਿਲ੍ਹਾ ਸੰਗਰੂਰ ਰਿਕਾਰਡ ਹੋਇਆ ਸੀ ਮਈ ਦੋ ਹਜ਼ਾਰ ਬਾਈ ਦੇ ਵਿੱਚ।
ਜੀ। ਜੀ।
ਤਾਂ ਮੈਂ ਉਸ ਦਾ ਇੱਕ ਮੈਂ ਸ਼ੇਅਰ ਆਪਣੇ ਤੁਹਾਡੇ ਨਾਲ ਅੰਤਰਾ ਸਾਂਝਾ ਕਰ ਰਿਹਾ।
ਜੀ।
ਇੰਡੀਆ ਦੇ ਵਿੱਚ ਜਿਹੜਾ ਸੂਬਾ ਏ ਪੰਜਾਬ ਨੀ, ਸ਼ੇਰੇ ਪੰਜਾਬ ਵੱਡਾ ਰੁੱਖਾਂ ਦੀ ਏ ਸ਼ਾਨ ਨੀ। ਇੰਡੀਆ ਦੇ ਵਿੱਚ ਜਿਹੜਾ ਸੂਬਾ ਏ ਪੰਜਾਬ ਨੀ, ਸ਼ੇਰੇ ਪੰਜਾਬ ਵੱਡਾ ਰੁੱਖਾਂ ਦੀ ਏ ਸ਼ਾਨ ਨੀ। ਸਾਨੂੰ ਇਸ ਗੱਲ ਦਾ ਗਰੂਰ ਨੀ, ਅਸੀਂ ਪਿੱਛੇ ਕਿਉਂ ਰਹਿਣ ਵਾਲੇ। ਸੁਣ ਸਾਡਾ ਜ਼ਿਲ੍ਹਾ ਸੰਗਰੂਰ ਨੀ, ਅਸੀਂ ਜਿੱਥੋਂ ਦੇ ਰਹਿਣ ਵਾਲੇ। ਦੇਖ ਸਾਡਾ ਜ਼ਿਲ੍ਹਾ ਸੰਗਰੂਰ ਨੀ, ਅਸੀਂ ਜਿੱਥੋਂ ਦੇ ਰਹਿਣ ਵਾਲੇ।
ਅੱਛਾ ਜੀ, ਆਪਣੀ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਮੇਰੀ ਫੈਮਿਲੀ ਦੇ ਵਿੱਚ ਸਾਡੇ ਪਿਤਾ ਜੀ ਅਤੇ ਮਾਤਾ ਜੀ, ਅਸੀਂ ਦੋ ਭਰਾ ਅਤੇ ਇੱਕ ਸਿਸਟਰ ਆ, ਅਤੇ ਮੇਰਾ ਇਹ ਮਤਲਬ ਕਿ ਇੱਕ ਮਿਸਿਜ ਅਤੇ ਮੇਰੇ ਦੋ ਬੇਟੇ ਆ।
ਜੀ। ਹੂੰ। ਓਕੇ।
ਹਾਂਜੀ।
ਅੱਛਾ, ਫੈਮਿਲੀ ਦੇ ਵਿੱਚੋਂ ਪੂਰੀ ਸਪੋਰਟ ਹੈ, ਮਤਲਬ ਗਾਇਕੀ ਲਾਈਨ ਨੂੰ ਤੁਸੀਂ ਚੂਜ਼ ਕੀਤਾ? ਕਈ ਵਾਰੀ ਫੈਮਿਲੀ ਦੇ ਵਿੱਚੋਂ ਨਹੀਂ ਮਤਲਬ ਕਹਿ ਦਈਏ ਇੱਦਾਂ ਹਨਾ ਸਵੀਕਾਰ ਕਰਦੇ ਹੁੰਦੇ ਕਿ ਕੀ ਆ ਯਾਰ ਵੀ ਤੂੰ ਇਹ ਕੰਮਾਂ ਦੇ ਵਿੱਚ ਕੀ ਪੈਣਾ ਹਨਾ, ਕੀ ਲਿਖਣਾ ਗਾਉਣਾ ਆ, ਤੁਹਾਡਾ ਆਪਣਾ ਕੰਮ ਹੈ ਉਹ ਕਰੋ। ਫੈਮਿਲੀ ਦੇ ਵੱਲੋਂ ਫੁੱਲ ਫੁੱਲ ਸਪੋਰਟ ਹੈ?
ਜੇ ਫੈਮਿਲੀ ਦੇ ਵਿੱਚੋਂ ਜਿੱਥੋਂ ਤੱਕ ਅਸੀਂ ਦੇਖਿਆ ਜਾਂ ਸਾਨੂੰ ਹੁੰਗਾਰਾ ਮਿਲਿਆ ਤਾਂ ਸਾਨੂੰ ਸੋਚ ਸਾਡੀ ਫੈਮਿਲੀ ਤੋਂ ਮਿਲੀ, ਪਰ ਸਪੋਰਟ ਦੀ ਜੋ ਗੱਲ ਹੈ ਉਹ ਅੱਜ ਦੇ ਹਾਲਾਤਾਂ ਦੇ ਮੁਤਾਬਕ ਇਹੋ ਹੀ ਕਿਹਾ ਜਾਂਦਾ ਕਿ ਇਹ ਕਿਸ ਤਰ੍ਹਾਂ ਦੀ ਲਾਈਨ ਆ, ਜਦੋਂ ਕਿ ਪੁਰਾਣੇ ਕਲਾਕਾਰਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਂਦਾ ਸੀ, ਉਹ ਲੋਕਾਂ ਦੇ ਗੀਤ ਲੋਕਾਂ ਨੂੰ ਸੁਣਾਏ ਜਾਂਦੇ ਸੀ।
ਹੂੰ। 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 ਜੀ। ਹੂੰ।
ਪਰ ਅੱਜ ਜਿਹੜੇ ਵੀ ਕਲਾਕਾਰ ਨੇ ਉਹ ਆਪਣੇ ਜੋ ਗੀਤ ਨੇ ਉਹ ਆਪਣੇ 'ਤੇ ਲਿਖਦੇ ਨੇ ਅਤੇ ਆਪਣੇ 'ਤੇ ਹੀ ਗਾਉਂਦੇ ਨੇ।
ਆਪਣੇ ਤੇ ਗਾ ਦਿੰਦੇ, ਸਹੀ ਗੱਲ।
ਅਤੇ ਇਸ ਤਰ੍ਹਾਂ ਹੀ ਸਾਨੂੰ ਜੋ ਮਹਿਸੂਸ ਵੀ ਹੋਇਆ ਜਾਂ ਅਸੀਂ ਵੀ ਜੋ ਕੀਤਾ, ਸਾਡੇ ਆਪਣੇ ਜੋ ਲਿਖੇ ਗੀਤ ਨੇ, ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਉਹ ਹਰ ਇੱਕ ਦੇ ਸੁਣਨ ਵਾਲਾ ਹੋਵੇ ਅਤੇ ਉਹ ਅਰਥ ਪੂਰਨ ਹੋਵੇ।
ਹੂੰ। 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 ਓਕੇ।
ਅਤੇ ਇਸੇ ਤਰ੍ਹਾਂ ਸਾਨੂੰ ਜੋ ਸਾਡੇ ਮਤਲਬ ਗਾਇਕੀ ਲਾਈਨ ਦੇ ਵਿੱਚ ਆਉਣ ਦੇ ਵਿੱਚ ਸਾਡੇ ਪਹਿਲਾਂ ਪਿਤਾ ਜੀ ਕਾਮਰੇਡ ਲਹਿਰ ਦੇ ਨਾਲ ਸੰਬੰਧ ਸੀਗੇ ਅਤੇ ਸਾਡੇ ਭਰਾ ਸੀਗੇ ਜੋ ਵੱਡੇ, ਉਹ ਸਾਡੇ ਘਰ ਲਿਆ ਕੇ ਟੇਪਾਂ ਉਸ ਟਾਈਮ ਸੁਣਦੇ ਹੁੰਦੇ ਸੀ, ਕੈਸਟਾਂ, ਤਾਂ ਉੱਥੋਂ ਹੀ ਮੈਨੂੰ ਇਹ ਚੇਟਕ ਲੱਗੀ।
ਜੀ। ਹੂੰ। ਹੂੰ।
ਤਾਂ ਪਹਿਲਾਂ ਮੈਂ ਗੀਤ ਸੁਣਦਾ ਰਿਹਾ, ਮੇਰੇ ਮਨ ਦੇ ਵਿੱਚ ਉਹ ਗੀਤ ਘਰ ਕਰ ਗਏ, ਜਿਹੜੇ ਕਿ ਆਪਾਂ ਉਸ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ ਭਗਤ ਸਿੰਘ, ਊਧਮ ਸਿੰਘ ਉਹਨਾਂ ਦੇ ਜੋ ਗੀਤ ਸੀ ਸੁਣਦੇ ਸੀ, ਜਾਂ ਆਪਣੇ ਧਾਰਮਿਕ ਇਤਿਹਾਸ ਦੇ ਨਾਲ ਜੋ ਸੰਬੰਧਿਤ ਗੀਤ ਸੀ।
ਜੀ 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 ਜੀ।
ਸਾਨੂੰ ਜੋ ਮਤਲਬ ਇਹ ਮਾਹੌਲ ਪਹਿਲਾਂ ਘਰ ਤੋਂ ਮਿਲਿਆ, ਉਸ ਸਮੇਂ ਦੇ ਵਿੱਚ ਥੋੜ੍ਹਾ ਮਾਹੌਲ ਵੀ ਇਸ ਤਰ੍ਹਾਂ ਦੇ ਹੀ ਹੁੰਦਾ ਸੀ ਕਿ ਆਪਾਂ ਜੋ ਦੇਖਿਆ ਜਾਵੇ ਕਿ ਬੱਚੇ ਦੇ ਜੋ ਕਿ ਜੋ ਮਨ ਹੁੰਦਾ ਪਹਿਲਾਂ ਛੋਟੇ ਹੁੰਦੇ ਆਪਾਂ ਦੇਖਿਆ ਜਾਵੇ ਤਾਂ ਉਹਦੇ ਜੋ ਸੋਚ ਦਾ ਦਾਇਰਾ ਹੁੰਦਾ ਉਹ ਛੋਟਾ ਹੁੰਦਾ।
ਹੂੰ। ਹੂੰ। ਬਿਲਕੁਲ ਬਿਲਕੁਲ।
ਤੋ ਉਹ ਚੀਜ਼ਾਂ ਉਹਨਾਂ ਦੇ ਦਿਮਾਗ ਤੇ ਘਰ ਕਰ ਜਾਂਦੀਆਂ, ਉਹੀ ਸਾਡੇ ਅੰਦਰ ਮਤਲਬ ਉਹ ਚੀਜ਼ਾਂ ਘਰ ਕਰ ਗਈਆਂ। ਇੱਕ ਕੁਲਦੀਪ ਮਾਣਕ ਜੀ ਦਾ ਗੀਤ ਹੁੰਦਾ ਸੀ ਜੋ ਕਿ ਆਪਣੇ ਲਾਹੌਰ ਜੇਲ੍ਹ ਦੇ ਵਿੱਚ ਭਗਤ ਸਿੰਘ ਦੇ ਮਾਤਾ ਪਿਤਾ ਉਹਨਾਂ ਨਾਲ ਮੁਲਾਕਾਤ ਕਰਨ ਆਉਂਦੇ ਨੇ, ਕਹਿੰਦੇ ਗੋਰਿਆਂ ਮੁਕੱਦਮਾ ਕਰਿਆ, ਉਹ ਗੀਤ ਸੀ।
ਹੂੰ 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 ਹੂੰ
ਉਹ ਪਹਿਲਾਂ ਮੈਂ ਸਭ ਤੋਂ ਸੁਣਿਆ ਤੇ ਗਾਇਆ, ਉਹ ਅੱਜ ਵੀ ਮੇਰੇ ਅੰਦਰ ਮਤਲਬ ਮਨ ਦੇ ਘੁੰਮਦਾ ਰਹਿੰਦਾ।
ਹੂੰ
ਹਰ ਕੋਈ ਜੋ ਮੈਨੂੰ ਮੇਰਾ ਦੋਸਤ ਮਿੱਤਰ ਵੀ ਮਿਲਦਾ, ਉਹ ਵੀ ਇਹੀ ਗੱਲ ਕਹਿੰਦਾ ਕਿ ਤੇਰਾ ਉਹ ਪਹਿਲਾਂ ਵਾਲਾ ਗੀਤ ਸਾਨੂੰ ਸੁਣਾ।
ਹੂੰ ਹੂੰ
ਤਾਂ ਉਹ ਇਸ ਤਰ੍ਹਾਂ ਹੀ ਅਸੀਂ ਜਿਵੇਂ ਗੀਤ ਗਾਉਂਦੇ ਤੇ ਸੁਣਦੇ ਰਹਿੰਦੇ ਸੀਗੇ, ਤਾਂ ਉਹ ਉਸ ਤਰ੍ਹਾਂ ਦੀ ਸਾਡੀ ਸੋਚ ਹੋ ਗਈ।
ਹੂੰ ਹੂੰ
ਤੇ ਇਸ ਤਰ੍ਹਾਂ ਹੀ ਮਤਲਬ ਸਾਡੇ ਮਤਲਬ ਜੋ ਮਨ ਸੀ ਪਹਿਲਾਂ ਇੱਦਾਂ ਢਲਦਾ, ਹੌਲੀ ਹੌਲੀ ਜਿਉਂ-ਜਿਉਂ ਆਪਣੀ ਉਮਰ ਦੇ ਹਿਸਾਬ ਲਿਹਾਜ਼ ਦੇ ਨਾਲ ਅੱਗੇ ਚੱਲਦੇ ਗਏ, ਤਾਂ ਫਿਰ ਆਪਣੀ ਸੋਚ ਦੇ ਮੁਤਾਬਕ ਥੋੜ੍ਹਾ ਥੋੜ੍ਹਾ ਬਦਲਾਅ ਵੀ ਆਉਂਦਾ ਗਿਆ।
ਹੂੰ ਜੀ ਜੀ।
ਤੇ ਪਹਿਲਾਂ ਮੈਂ ਵੀ ਬਹੁਤ ਜ਼ਿਆਦਾ ਧਾਰਮਿਕ ਵੀ ਲਿਖੇ ਨੇ, ਇਨਕਲਾਬੀ ਗੀਤ ਲਿਖੇ ਨੇ।
ਹੂੰ
ਜਿਵੇਂ ਅੱਜ ਦੇ ਟਾਈਮ 'ਚ ਹਰ ਕੋਈ ਕਹਿੰਦਾ ਕਿ ਕਮਰਸ਼ੀਅਲ ਗੀਤ ਮੰਗੇ ਜਾਂਦੇ ਨੇ, ਤੇ ਹੌਲੀ ਹੌਲੀ ਮੈਨੂੰ ਵੀ ਥੋੜ੍ਹਾ ਜਿਹਾ ਸੁਭਾਅ ਬਣਿਆ ਕਿ ਮੈਂ ਚੇਂਜ ਤਾਂ ਲਿਆਂਦਾ, ਪਰ ਉਨਾ ਜ਼ਿਆਦਾ ਚੇਂਜ ਨਹੀਂ ਲਿਆਂਦਾ।
ਹੂੰ ਹੂੰ ਹੂੰ
ਮੇਰੀ ਇੱਕ ਸੋਚ ਸਾਹਿਤਕਾਰਾਂ ਵਾਲੀ ਹੈ, ਕਿਉਂਕਿ ਮੈਂ ਇੱਕ ਸਾਹਿਤ ਸਭਾ ਧੂਰੀ ਦੇ ਨਾਲ ਵੀ ਜੁੜਿਆ ਹੋਇਆ, ਮਾਲਵਾ ਲਿਖਾਰੀ ਸਭਾ ਸੰਗਰੂਰ ਦੇ ਨਾਲ ਵੀ।
ਜੀ। ਜੀ।
ਪਰ ਅਸੀਂ ਅੱਜ ਦੇ ਟਾਈਮ ਦੇ ਮੁਤਾਬਕ ਲੱਚਰਤਾ ਤੋਂ ਫਿਰ ਵੀ ਕੋਸ਼ਿਸ਼ ਕਰੀਏ ਕਿ ਦੂਰ ਰਿਹਾ ਜਾਵੇ।
ਜੀ। ਅੱਜ ਕੱਲ੍ਹ ਜ਼ਿਆਦਾਤਰ ਮਤਲਬ ਬਦਮਾਸ਼ੀਆਂ ਵਾਲੇ ਕਹਿ ਲਈਏ ਨਾ, ਉੱਦਾਂ ਦੇ ਗੀਤ ਜ਼ਿਆਦਾ ਨੇ। ਅੱਛਾ, ਜਿੱਦਾਂ ਕਿ ਤੁਸੀਂ ਆਪਣੇ ਪਿੰਡ ਮੀਮਸਾ ਦਾ ਹੀ ਇਹ ਸਾਰਾ ਜਿਹੜਾ ਦ੍ਰਿਸ਼ ਦਿਖਾਇਆ ਤੁਸੀਂ, ਜ਼ਿਲ੍ਹਾ ਸੰਗਰੂਰ ਵਾਲਾ ਜਿਹੜਾ ਗੀਤ ਰਿਕਾਰਡ ਕੀਤਾ ਸੀਗਾ, ਉਹਦੇ ਵਿੱਚ ਆਪਣੇ ਪਿੰਡ ਮੀਮਸਾ ਦਾ ਹੀ ਜਿਹੜਾ ਪੂਰਾ ਪਿੰਡ ਦਿਖਾਇਆ ਹੋਇਆਗਾ, ਤੇ ਪਿੰਡ ਵੱਲੋਂ ਕਿੰਨਾ ਕੁ ਮਾਣ ਸਤਿਕਾਰ ਮਿਲਿਆ?
ਜਦੋਂ ਮੈਂ ਉਹ ਗੀਤ ਸਾਡੇ ਇੱਕ ਬਾਰਾਂ ਸਾਲਾਂ ਮੇਲਾ ਭੱਦਲਾਂ ਦਾ ਲੱਗਦਾ ਹੁੰਦਾ, ਜਦੋਂ ਕਿ ਮੈਂ ਪਿੱਛੇ ਹੀ ਤੁਹਾਨੂੰ ਦੱਸਿਆ ਕਿ ਉਹ ਮੈਂ ਇੱਕ ਮਈ ਨੂੰ ਆਪਣਾ ਗੀਤ ਰਿਕਾਰਡ ਕਰਵਾਇਆ ਸੀ।
ਜੀ। ਜੀ।
ਜਿਵੇਂ ਕਹਿੰਦੇ ਨੇ ਕਿ ਬਾਰਾਂ ਸਾਲਾਂ ਦੇ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਇਹ ਜੋ ਗੀਤ ਸੀ ਮੇਰਾ, ਮੈਂ ਉਸ ਤੋਂ ਪਿਛਲੇ ਬਾਰਾਂ ਸਾਲੇ ਮੇਲੇ ਨੂੰ ਲਿਖ ਲਿਆ ਸੀ।
ਹੂੰ ਹੂੰ ਸਹੀ ਗੱਲ। ਜੀ।
ਪਰ ਉਸ ਸਮੇਂ ਦੇ ਵਿੱਚ ਮੈਂ ਸਰਪੰਚ ਸਾਹਿਬ ਦੇ ਨਾਲ ਜਾਂ ਇੱਕ ਦੋ ਸੱਜਣਾ ਮਿੱਤਰਾਂ ਨਾਲ ਗੱਲ ਕੀਤੀ ਕਿ ਵੀ ਮੈਂ ਇੱਦਾਂ ਗੀਤ ਲਿਖਿਆ, ਵੀ ਮੈਂ ਉਹ ਗੀਤ ਰਿਕਾਰਡ ਕਰਵਾ ਦੇਵਾਂ।
ਹੂੰ ਹੂੰ
ਤੇ ਇਸ ਤਰ੍ਹਾਂ ਉਹਨਾਂ ਨੇ ਮਤਲਬ ਕਿਹਾ ਕਿ ਵਧੀਆ ਗੱਲ ਹੈ, ਜੇ ਤੂੰ ਕੋਈ ਗੀਤ ਮਤਲਬ ਲਿਖਿਆ ਜਾਂ ਬਣਾਇਆ ਤਾਂ ਰਿਕਾਰਡ ਕਰਵਾ।
ਹੂੰ ਹੂੰ
ਤਾਂ ਉਹਨਾਂ ਦਾ ਮੈਨੂੰ ਹੌਸਲਾ ਮਿਲਿਆ।
ਹੂੰ
ਤਾਂ ਉਸ ਸਮੇਂ ਤੋਂ ਭਾਵੇਂ ਸਮਾਂ ਥੋੜ੍ਹਾ ਲੰਘ ਚੁੱਕਿਆ ਸੀ, ਪਰ ਅਗਲੇ ਹੁਣ ਜਦੋਂ ਬਾਰਾਂ ਸਾਲਾਂ ਮੇਲਾ ਆਇਆ, ਉਸ ਤੋਂ ਪਹਿਲਾਂ ਮੈਂ ਉਹ ਗੀਤ ਰਿਕਾਰਡ ਕਰਵਾਇਆ, ਤਾਂ ਬਹੁਤ ਸਾਰਾ ਮੈਨੂੰ ਮਾਣ ਮਿਲਿਆ ਤੇ ਹੁੰਗਾਰਾ ਮਿਲਿਆ।
ਹੂੰ ਹੂੰ ਅੱਛਾ ਜੀ, ਤੁਸੀਂ ਅਹ, ਗਾਇਕੀ ਦੇ ਨਾਲ ਨਾਲ ਹੋਰ ਕਿਹੜਾ ਕੋਈ ਕਿੱਤਾ ਕਰ ਰਹੇ ਹੋਗੇ?
ਗਾਇਕੀ ਦੇ ਨਾਲ ਨਾਲ ਮੈਂ ਆਪਣੇ ਜਦੋਂ ਕਿ ਜਿਸ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਗਾਇਕੀ ਦੇ ਵਿੱਚ ਵੀ ਮੈਂ ਲੇਟ ਹੋਇਆ, ਤਾਂ ਉਹਦੇ ਵਿੱਚ ਕਾਰਨ ਇਹੀ ਸੀ ਕਿ ਆਪਾਂ ਨੂੰ ਪਹਿਲਾਂ ਸਭ ਤੋਂ ਦੇਖਣਾ ਪੈਂਦਾ ਕਿ ਆਪਣਾ ਰੁਜ਼ਗਾਰ ਦਾ ਹੋਣਾ ਜ਼ਰੂਰੀ ਹੁੰਦਾ।
ਹੂੰ ਬਿਲਕੁਲ।
ਜੇ ਰੁਜ਼ਗਾਰ ਹੈ ਤਾਂ ਆਪਣਾ ਸਭ ਕੁਛ ਹੈ, ਜੋ ਕਿ ਆਪਾਂ ਨੂੰ ਸਾਡੇ ਆਪਦੇ ਸਾਹਮਣੇ ਵੈਸੇ ਵੀ ਆਇਆ।
ਹੂੰ ਹੂੰ
ਤਾਂ ਜੋ ਇਹ ਰਿਕਾਰਡਿੰਗਾਂ ਲੇਟ ਵੀ ਹੋਈਆਂ, ਤਾਂ ਉਹਦੇ ਵਿੱਚ ਵੱਡੀ ਜੋ ਗੱਲ ਹੁੰਦੀ ਆਪਣੇ ਬੇਰੁਜ਼ਗਾਰੀ ਦੀ, ਜਿਹੜਾ ਕਿ ਬੇਰੁਜ਼ਗਾਰੀ ਦਾ ਸੰਤਾਪ ਅਸੀਂ ਹੰਢਾਇਆ, ਉਹ ਸਾਨੂੰ ਪਤਾ ਕਿ ਪੰਦਰਾਂ ਸਾਲ ਸਾਨੂੰ ਬਾਅਦ ਜਾ ਕੇ ਨੌਕਰੀ ਮਿਲੀ।
ਹੂੰ ਜੀ,
ਅਸੀਂ ਇੱਕ ਪਹਿਲਾਂ ਬੇਰੁਜ਼ਗਾਰ ਲਾਈਨਮੈਨ ਸੀਗੇ ਅਤੇ ਫਿਰ ਹੁਣ ਜਦੋਂ ਕਿ ਸੰਘਰਸ਼ ਦੀ ਬਦੌਲਤ ਸਾਡੇ ਜੋ ਰੁਜ਼ਗਾਰ ਨੂੰ ਬੂਰ ਪਿਆ, ਤਾਂ ਅੱਜ ਮੈਂ P S P C L ਦੇ ਵਿੱਚ ਜੋਬ ਕਰਦਾ।
ਹੂੰ ਹੂੰ ਜੀ। ਅੱਛਾ, ਜਿੱਦਾਂ ਕਿ ਤੁਸੀਂ ਜੌਬ ਕਰਦੇ ਹੋ ਹਨਾ, ਜੌਬ ਦੇ ਨਾਲ ਨਾਲ ਗਾਇਕੀ ਨੂੰ ਓਨਾ ਟਾਈਮ ਦੇ ਦੇ ਰਹੇ ਹੋ ਜਿੰਨਾ ਗਾਇਕੀ ਨੂੰ ਚਾਹੀਦਾ ਵਾ?
ਅਸੀਂ ਇਸ ਦੇ ਲਈ ਜਿਵੇਂ ਕਿ ਤੁਸੀਂ ਸਵਾਲ ਕੀਤਾ ਵੀ ਟਾਈਮ ਜਿਹੜਾ ਦੇਣ ਵਾਲੀ ਗੱਲ ਸੀਗੀ, ਉਹ ਅਸੀਂ ਆਪਣੇ ਜਦੋਂ ਕਿ ਅੱਜ ਤੋਂ ਸਾਨੂੰ ਪੰਦਰਾਂ ਸਾਲ ਪਹਿਲਾਂ ਮਿਲੇ, ਉਹਦੇ ਵਿੱਚ ਅਸੀਂ ਇਹ ਘਾਟ ਨੂੰ ਪੂਰਾ ਕੀਤਾ।
ਹੂੰ ਹੂੰ ਹੂੰ
ਸਾਨੂੰ ਫ੍ਰੀ ਟਾਈਮ ਹੁੰਦਾ ਸੀ, ਸਾਡੇ ਮਤਲਬ ਜੋ ਕੁਛ ਵੀ ਅਸੀਂ ਦਰਦ ਦੁੱਖ ਆਪਣੇ ਬੇਰੁਜ਼ਗਾਰੀ ਦੇ ਹੰਢਾਏ, ਉਹਦੇ ਉਸ ਸਮੇਂ ਦੇ ਵਿੱਚ ਹੀ ਮੈਂ ਇਹ ਲਿਖਣਾ ਸ਼ੁਰੂ ਕੀਤਾ ਸੀ, ਲਿਖਿਆ ਵੀ ਆ।
ਹੂੰ
ਅਤੇ ਹੁਣ ਜੋ ਮੈਨੂੰ ਮਹਿਸੂਸ ਹੁੰਦਾ ਕਿ ਮੈਂ ਇਹ ਲਿਖੇ ਬਿਨਾਂ ਸਰਦਾ ਹੀ ਨਹੀਂ, ਤਾਂ ਮੈਂ ਉਹ ਬਹੁਤ ਘੱਟ ਤੋਂ ਘੱਟ ਲਿਖਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਮੈਂ ਲਿਖੀ ਜਾਂਦਾ।
ਹੂੰ ਹੂੰ
ਉਹ ਸਮਾਂ ਸੀ ਜਦੋਂ ਮੈਨੂੰ ਕਿ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਵੀ ਮੈਂ ਗੀਤ ਲਿਖ ਦਿੰਦਾ।
ਅੱਛਾ, ਜਿਵੇਂ ਤੁਸੀਂ ਕਹਿੰਦੇ ਸੀ ਪਹਿਲਾਂ ਸਟਾਰਟਿੰਗ ਦੇ ਵਿੱਚ ਦੱਸਿਆ ਮੈਨੂੰ ਵੀ ਹਨਾ ਬਹੁਤ ਸਾਰੇ ਗੀਤ ਸੀਗੇ ਜਿਹੜੇ ਤੁਸੀਂ ਖੁਦ ਲਿਖੇ ਆ ਹਨਾ, ਤੁਹਾਡੀ ਆਪਣੀ ਲਿਖਤ ਆ, ਤੇ ਉਹਨਾਂ ਵਿੱਚੋਂ ਤੁਹਾਡੇ ਕੋਈ ਲਿਖੇ ਹੋਏ ਗੀਤ ਲੈਂਦਾ ਵਾ ਕੋਈ, ਕਿਸੇ ਨੇ ਗਾਇਆ ਹੋਵੇ ਹਲੇ ਤੱਕ?
ਜਿਹੜੇ ਕਿ ਗੀਤ ਗਾਉਣ ਜਾਂ ਲਿਖਣ ਦੀ ਗੱਲ ਆ, ਤਾਂ ਪਹਿਲਾਂ ਪਹਿਲਾਂ ਅਸੀਂ ਦੇਖਿਆ ਕਿ ਹਰ ਇੱਕ ਕਲਾਕਾਰ ਨੂੰ ਇਹ ਇਹ ਦਿੱਕਤ ਆਮ ਆਪਾਂ ਸੁਣਦੇ ਹਾਂ ਕਿ ਆਉਂਦੀ ਆ, ਜੇਕਰ ਉਹ ਪਹਿਲਾਂ ਕਿਸੇ ਕੋਲ ਗੀਤ ਲੈ ਕੇ ਜਾਂਦਾ ਜਾਂ ਗਾਉਂਦਾ ਵੀ ਆ, ਤਾਂ ਉਹਨੂੰ ਮਾਰਕੀਟ ਦੇ ਵਿੱਚ ਆਪਣੀ ਅਹਿਮੀਅਤ ਨਹੀਂ ਦਿੱਤੀ ਜਾਂਦੀ।
ਹੂੰ ਹੂੰ ਬਿਲਕੁਲ।
ਤਾਂ ਪਹਿਲਾਂ ਉਹਨੂੰ ਆਪਣੇ ਆਪ 'ਤੇ ਹੀ ਥੋੜ੍ਹਾ ਜਿਹਾ ਇਹ ਗੱਲ ਨੂੰ ਭਾਰੂ ਰਹਿ ਜਾਂਦੀ ਆ ਕਿ ਉਹ ਮਤਲਬ ਇਸ ਦੇ ਵਿੱਚ ਸਫਲ ਨਹੀਂ ਹੁੰਦਾ।
ਹੂੰ ਹੂੰ
ਤਾਂ ਇਸ ਤਰ੍ਹਾਂ ਮੈਂ ਵੀ ਕੋਸ਼ਿਸ਼ ਕੀਤੀ, ਪਰ ਪਹਿਲਾਂ ਉਹਨਾਂ ਨੇ ਮੇਰੇ ਅੱਗੇ ਵੀ ਇਹੀ ਸ਼ਰਤਾਂ ਰੱਖੀਆਂ, ਜਿਵੇਂ ਜਿਹੋ ਜਿਹਾ ਸਮਾਂ ਸੀ ਕਿ ਤੈਨੂੰ ਲੱਖ ਰੁਪਈਆ ਦਿਓ ਜਾਂ ਡੇਢ ਲੱਖ ਰੁਪਈਆ ਦਿਓ, ਤੁਹਾਡਾ ਗੀਤ ਰਿਕਾਰਡ ਕਰਾ ਦਿੰਦੇ ਹਾਂ, ਕੈਸਟ ਰਿਕਾਰਡ ਕਰਾ ਦਿੰਦੇ ਹਾਂ।
ਹੂੰ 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 ਹੂੰ
ਤਾਂ ਮੇਰੇ ਇੱਕ ਹੁਣ ਉਨੇ ਕਲਾਕਾਰਾਂ ਦੇ ਭਾਵੇਂ ਨਾਮ ਨਹੀਂ ਗਿਣਾਏ ਜਾ ਸਕਦੇ, ਮੈਂ ਵੀ ਕੋਈ ਅੱਠ ਦਸ ਕਲਾਕਾਰਾਂ ਦੇ ਨਾਮੀਆਂ ਦੇ ਘੱਟੋ ਘੱਟ ਕੋਲ ਗਿਆ, ਰਾਈਟਰਾਂ ਦੇ ਵਿੱਚ ਤੇ ਗਾਇਕਾਂ ਦੇ, ਤਾਂ ਉਹਨਾਂ ਨੇ ਇਸੇ ਤਰ੍ਹਾਂ ਹੀ ਪੈਸੇ ਦੀ ਡਿਮਾਂਡ ਥੋੜ੍ਹੀ ਰੱਖੀ, ਤਾਂ ਉਹ ਪੈਸੇ ਦੀ ਡਿਮਾਂਡ ਪੂਰੀ ਨਹੀਂ ਹੋ ਸਕੀ।
ਹੂੰ ਹੂੰ ਓਕੇ। ਅੱਛਾ, ਸਾਡੇ ਦਰਸ਼ਕਾਂ ਨੂੰ ਹੋਰ ਕਿਹੜੇ ਗੀਤ ਦਾ ਜਿਹੜੇ ਚਾਰ ਬੋਲ ਸੁਣਾਉਣਾ ਚਾਹੁੰਦੇ ਹੋ ਜੀ?
ਇੱਕ ਥੋੜ੍ਹਾ ਟਾਈਮ ਹੋਇਆ ਮੈਂ ਗੀਤ ਲਿਖਿਆ ਸੀ, ਟਾਈਮ ਨਹੀਂ ਉਹਦਾ ਟਾਈਟਲ ਸੀ, ਅਤੇ ਉਹਦੇ ਮੈਂ ਤੁਹਾਡੇ ਨਾਲ ਦੋ ਅੰਤਰੇ ਸਾਂਝੇ ਕਰ ਰਿਹਾ।
ਹੂੰ ਜੀ।
ਚਿੱਠੀ ਲਿਖਣੀ ਭੁੱਲ ਗਏ ਹਾਂ, ਚਿੱਠੀ ਲਿਖਣ ਦੀ ਲੋੜ ਨਹੀਂ। ਚਿੱਠੀ ਲਿਖਣੀ ਭੁੱਲ ਗਏ ਹਾਂ, ਚਿੱਠੀ ਲਿਖਣ ਦੀ ਲੋੜ ਨਹੀਂ। ਹੱਥ 'ਚ ਮੋਬਾਈਲ ਵੱਜਦਾ, ਸਾਨੂੰ ਚੁੱਕਣ ਦਾ ਟਾਈਮ ਨਹੀਂ, ਸਾਨੂੰ ਚੁੱਕਣ ਦਾ ਟਾਈਮ ਨਹੀਂ। ਐਨੀ ਦੁਨੀਆ ਵੱਧ ਗਈ ਏ, ਲੋਕੀ ਧੱਕੇ ਮਾਰਦੇ ਨੇ। ਐਨੀ ਦੁਨੀਆ ਵੱਧ ਗਈ ਏ, ਲੋਕੀ ਵਿੱਚ ਹੀ ਵੱਜਦੇ ਨੇ। ਅੱਗੇ ਦੇਖ ਕੇ ਚੱਲ ਸੱਜਣਾ, ਪਿੱਛੇ ਦੇਖਣ ਦਾ ਟਾਈਮ ਨਹੀਂ, ਪਿੱਛੇ ਦੇਖਣ ਦਾ ਟਾਈਮ ਨਹੀਂ, ਪਿੱਛੇ ਦੇਖਣ ਦਾ ਟਾਈਮ ਨਹੀਂ, ਪਿੱਛੇ ਦੇਖਣ ਦਾ ਟਾਈਮ ਨਹੀਂ।
ਅੱਜ ਕੱਲ੍ਹ ਦੇ ਹਾਲਾਤਾਂ ਨੂੰ ਦੇਖਦੇ ਲਿਖਿਆ ਲੱਗਦਾ ਗੀਤ।
ਇਹ ਗੀਤ ਜੀ ਅੱਜ ਤੁਹਾਡੇ ਸਾਹਮਣੇ ਮੈਂ ਪੇਸ਼ ਕਰਤਾ, ਪਰ ਇਹਦੇ ਅੰਤਰੇ ਵੀ ਇੰਨੇ ਜ਼ਿਆਦਾ ਬਣੇ ਹੋਏ ਨੇ ਕਿ ਇਸ ਗੀਤ ਦੇ ਜੇ ਮੈਂ ਚਾਰ ਪਾਰਟ ਬਣਾ ਕੇ ਪੇਸ਼ ਕਰਾਂ ਤਾਂ ਵੀ ਇਹ ਗੀਤ ਮਾਤਰ ਥੋੜ੍ਹਾ ਪੈ ਜਾਂਦਾ।
ਹੂੰ ਅੱਛਾ ਜੀ।
ਇਹ ਮੈਂ ਜਦੋਂ ਇਹ ਕੰਮ ਕਰਦਾ ਹੁੰਦਾ ਸੀ, ਉਹੀ ਗੱਲ ਆ ਕਿ ਜ਼ਿੰਦਗੀ ਇੰਨੀ ਲੰਬੀ ਅੱਗੇ ਹੋ ਗਈ ਆ, ਤਜਰਬਾ ਪਹਿਲਾਂ ਤੋਂ ਕਾਫੀ ਜ਼ਿਆਦਾ ਹੋਇਆ, ਮੈਨੂੰ ਇਹ ਗੀਤ ਲਿਖਣ ਦੇ ਲਈ ਟਾਈਮ ਨਹੀਂ ਮਿਲ ਰਿਹਾ ਸੀ, ਪਰ ਮੈਂ ਕਿਹਾ ਵੀ ਟਾਈਮ
ਹੂੰ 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 ਅੱਛਾ, ਤੁਸੀਂ ਆਪਣੇ ਤੇ ਲਾ ਕੇ ਹੀ ਟਾਈਮ ਨਹੀਂ ਟਾਈਟਲ ਕੱਢਤਾ ਤੇ ਵੀ।
ਬਸ ਉਹ ਗੀਤ, ਇਹਦੇ ਗੀਤ ਦੇ ਵਿੱਚ ਇਹ ਸਾਰਾ ਦੱਸਿਆ ਗਿਆ ਵੀ ਕਿਵੇਂ ਟਾਈਮ ਨਹੀਂ ਆ, ਤਾਂ ਤੁਹਾਨੂੰ ਮੈਂ ਇੰਨਾ ਕੁ ਸੁਣਾ ਹੀ ਦਿੱਤਾ, ਪਰ ਉਹ ਅਸਲ ਗੀਤ ਸਾਰਾ ਕੁਝ ਦੱਸ ਰਿਹਾ ਵੀ ਕਿਵੇਂ ਨਹੀਂ ਗੀਤ ਦੇ ਲਈ ਮਤਲਬ ਟਾਈਮ ਆ।
ਹੂੰ ਓਕੇ।
ਹਾਂ
ਅੱਛਾ, ਇਹ ਕਹਿੰਦੇ ਭਾਬੀ ਤੁਹਾਡੇ ਸਾਰੇ ਗੀਤ ਨੇ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਨੇ।
ਹਾਂ, ਸਾਡੇ ਨੱਬੇ ਪਰਸੈਂਟ ਗੀਤ ਇੱਦਾਂ ਦੇ ਨੇ, ਪਰ ਦੂਸਰੇ ਵੀ ਇੱਦਾਂ ਨਹੀਂ ਹੈ ਵੀ ਕੋਈ ਜ਼ਿਆਦਾ ਲੱਚਰ ਆ, ਤਾਂ ਅਸੀਂ ਉਹਨੂੰ ਇੱਕ ਸੱਭਿਆਚਾਰਕ ਤੌਰ 'ਤੇ, ਸਾਹਿਤਕ ਤੌਰ 'ਤੇ ਲੈ ਕੇ ਹੀ ਗੀਤ ਲਿਖਦੇ ਹਾਂ।
ਹੂੰ ਜੀ। ਅੱਛਾ ਜੀ, ਇਹ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਜੋ ਮਤਲਬ ਆਪਣੀ ਗਾਇਕੀ ਨੂੰ ਘਰਾਂ ਦੇ ਵਿੱਚ ਹਨਾ ਦਬਾ ਕੇ ਬੈਠੇ ਨੇ, ਵੀ ਹੁਨਰ ਬਹੁਤ ਹੈ ਲੋਕਾਂ ਦੇ ਵਿੱਚ, ਕਿਤੇ ਨਾ ਕਿਤੇ ਆਪਣੇ ਘਰਾਂ ਦੇ ਵਿੱਚ ਹੀ ਆਪਣੇ ਜਿਹੜੇ ਹੁਨਰ ਨੂੰ ਲੁਕੋ ਕੇ ਬੈਠੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਇਸ ਦੇ ਲਈ ਅਸੀਂ ਤਾਂ ਇਹੋ ਕਹਿੰਦੇ ਰਹਿੰਦੇ ਹਾਂ। ਵੈਸੇ ਮੈਂ ਪਹਿਲਾਂ ਵੀਡੀਓ ਪਾਉਂਦਾ ਰਹਿੰਦਾ ਆਪਣੇ ਸ਼ੇਅਰ ਚੈਟ ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ, ਮੈਂ ਸ਼ੋਰਟ ਵੀਡੀਓਆਂ ਪਾਉਂਦਾ ਹੁੰਦਾ।
ਹੂੰ ਜੀ।
ਹੁਣ ਗੱਲ ਉੱਥੇ ਹੀ ਆ ਜਾਂਦੀ ਵੀ ਪਹਿਲੀ ਗੱਲ ਤਾਂ ਇਹ ਆ, ਜੇ ਕਿਸੇ ਵੀ ਬੰਦੇ ਕੋਲ ਟੈਲੈਂਟ ਹੈਗਾ ਉਸ ਨੂੰ ਅੱਗੇ ਆਉਣਾ ਚਾਹੀਦਾ।
ਹੂੰ ਬਿਲਕੁਲ।
ਹੁਣ ਸਾਡਾ ਅਸੀਂ ਆਪਣੇ ਜੋ ਲਾਈਫ ਦੇ ਵਿੱਚ ਦੇਖਿਆ, ਉਸ ਟਾਈਮ ਤੋਂ ਪਹਿਲਾਂ ਮੈਂ ਗਾਉਂਦਾ ਸੀ, ਫਿਰ ਲਿਖਣ ਦੀ ਵੀ ਆਸ ਰੱਖੀ।
ਹੂੰ ਜੀ।
ਪਹਿਲਾਂ ਮੈਨੂੰ ਵੀ ਇਹ ਹੁੰਦਾ ਸੀ, ਪਹਿਲਾਂ ਲਿਖਣ ਦੇ ਪ੍ਰਤੀ ਵੀ ਮੈਂ ਲਿਖ ਸਕਦਾ, ਫਿਰ ਰਿਕਾਰਡ ਦੇ ਪ੍ਰਤੀ ਵੀ।
ਹੂੰ
ਉਹ ਦੋ ਗੀਤ ਰਿਕਾਰਡ ਮੈਂ ਹੁਣ ਕਰਵਾਏ, ਅਤੇ ਵੀ ਚਲੋ ਪੈਸੇਂਜਰ ਗੱਡੀ ਦੀ ਤਰ੍ਹਾਂ ਹੌਲੀ ਹੌਲੀ ਅੱਗੇ ਚਲੇ ਜਾਂਦੇ ਆ, ਤਾਂ ਇੱਕ ਨਾ ਇੱਕ ਦਿਨ ਮੁਕਾਮ ਜ਼ਰੂਰ ਮਿਲਦਾ।
ਹੂੰ ਜੀ।
ਜਿਵੇਂ ਹੁਣ ਸਾਡੀ ਆਪਦੀ ਲਾਈਫ ਦੇ ਵਿੱਚ ਪਹਿਲਾਂ ਅਸੀਂ ਬੇਰੁਜ਼ਗਾਰੀ ਦੇ ਕਾਰਨ ਹੀ ਮਤਲਬ ਕੋਈ ਗੀਤ ਰਿਕਾਰਡ ਨਹੀਂ ਕਰਵਾ ਸਕੇ, ਕਿਉਂ ਪੈਸੇ ਦੀ ਵੀ ਡਿਮਾਂਡ ਹੁੰਦੀ ਸੀ।
ਜੀ। ਹੂੰ
ਪਰ ਹੁਣ ਜਦੋਂ ਅਸੀਂ ਰੈਗੂਲਰ ਹੋਏ ਤਾਂ ਉਸ ਤੋਂ ਬਾਅਦ ਮੈਂ ਦੋ ਗੀਤ ਕਰਾਏ, ਹੁਣ ਅੱਗੇ ਵੀ ਕੋਸ਼ਿਸ਼ ਹੈ ਮੇਰੀ ਕਿ ਮੈਂ ਗੀਤ ਰਿਕਾਰਡ ਕਰਾਵਾਂ।
ਜੀ।
ਤਾਂ ਮੈਂ ਇੱਕ ਇਸ ਤਰ੍ਹਾਂ ਦਾ ਗੀਤ ਮੇਰੇ ਜ਼ਿਹਨ ਦੇ ਵਿੱਚ ਆਇਆ, ਜਦੋਂ ਮੈਨੂੰ ਦੋਸਤ ਮਿੱਤਰ ਕਹਿੰਦੇ ਰਹੇ ਕਿ ਕੋਈ ਰੋਮਾਂਟਿਕ ਮੂਡ ਵਾਲੇ ਵੀ ਗੀਤ ਲਿਖੋ, ਪਰ ਅਸੀਂ ਸੈਡ ਜੀ ਜ਼ਿਆਦਾਤਰ ਜਾਂ ਇਨਕਲਾਬੀ ਲਿਖਦੇ ਸੀ।
ਹੂੰ ਹੂੰ ਹੂੰ
ਤਾਂ ਉਹ ਮੇਰੇ ਇੱਕ ਜ਼ਿਹਨ ਦੇ ਵਿੱਚ ਆ ਰਿਹਾ, ਮੈਂ ਤੁਹਾਨੂੰ ਉਹ ਸਾਂਝਾ ਕਰ ਰਿਹਾ।
ਜੀ।
ਜਿਹੜੀ ਲਿਖ ਲਿਖ ਭੇਜਦੀ ਏ ਚਿੱਠੀਆਂ, ਗੱਲਾਂ ਕਰਦੀ ਏ ਮਿਸਰੀ ਤੋਂ ਮਿੱਠੀਆਂ।
ਹੂੰ
ਜਿਹੜੀ ਲਿਖ ਲਿਖ ਭੇਜਦੀ ਏ ਚਿੱਠੀਆਂ, ਗੱਲਾਂ ਕਰਦੀ ਏ ਮਿਸਰੀ ਤੋਂ ਮਿੱਠੀਆਂ। ਤੀਰ ਨੈਣਾਂ ਵਾਲੇ ਮਾਰੇ ਸਾਥੋਂ ਜਾਂਦੇ ਨਾ ਸਹਾਰੇ, ਨੈਣਾਂ ਵਾਲੇ ਮਾਰੇ ਸਾਥੋਂ ਜਾਂਦੇ ਨਾ ਸਹਾਰੇ, ਸਾਨੂੰ ਕਰ ਗਈ ਆ ਮਸਤ ਮਲੰਗ ਓਏ, ਕੁੜੀ ਤਿੱਖੇ ਤਿੱਖੇ ਨੈਣਾਂ ਵਾਲੀ, ਦਿਲ ਉੱਤੇ ਮਾਰਦੀ ਆ ਡੰਗ ਓਏ, ਕੁੜੀ ਤਿੱਖੇ ਤਿੱਖੇ ਨੈਣਾਂ ਵਾਲੀ, ਦਿਲ ਉੱਤੇ ਮਾਰਦੀ ਆ ਡੰਗ ਓਏ, ਕੁੜੀ ਨੀਲੇ ਨੀਲੇ ਨੈਣਾਂ ਵਾਲੀ।
ਹੂੰ ਹੂੰ ਅੱਛਾ ਜੀ, ਤੁਹਾਡਾ ਨਾ ਇੱਕ ਗੀਤ ਸੀਗਾ ਬਹੁਤ ਹੀ ਜ਼ਿਆਦਾ ਮਕਬੂਲ ਸੀਗਾ, ਬੂੰਦ ਬੂੰਦ ਨੂੰ ਤਰਸ ਗਏ ਪੁੱਤ ਪੰਜ ਦਰਿਆਵਾਂ ਦੇ। ਉਹ ਗੀਤ ਕਿਵੇਂ ਦਿਮਾਗ ਦੇ ਵਿੱਚ ਆਇਆ ਤੁਹਾਡੇ, ਕਿਸ ਹਾਲਾਤਾਂ ਨੂੰ ਦੇਖਦੇ ਤੁਸੀਂ ਲਿਖਿਆ? ਉਹਦੇ ਚਾਰ ਬੋਲ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਇਓ ਜੀ।
ਉਹ ਗੀਤ ਮੈਂ ਜਦੋਂ ਇੱਧਰ ਪਹਿਲਾਂ ਮੈਂ ਵੀ I T I the line ਦੇ ਵਿੱਚ, ਇਲੈਕਟ੍ਰੀਕਲ ਦੀ ਲਾਈਨ ਦੇ ਵਿੱਚ ਪਿਆ, ਕੋਰਸ ਕੀਤਾ, ਅਤੇ ਉਸ ਤੋਂ ਬਾਅਦ ਮੈਨੂੰ ਆਪਦੇ ਆਪ 'ਚ ਇੱਕ ਬੇਰੁਜ਼ਗਾਰ ਹੋਣ ਦੇ ਨਾਤੇ ਮਹਿਸੂਸ ਹੋਇਆ ਵੀ ਹਰ ਕਿਸੇ ਨੂੰ ਮਤਲਬ ਇੱਕ ਰੁਜ਼ਗਾਰ ਦੀ ਲੋੜ ਹੁੰਦੀ ਆ।
ਜੀ।
ਆਪਣੇ ਪੰਜਾਬ ਦੇ ਵਿੱਚ ਬਾਹਰ ਜਾਣ ਦੀ ਹੋੜ ਲੱਗੀ ਹੋਈ ਸੀ, ਤਾਂ ਮੈਂ ਸੋਚ ਰਿਹਾ ਸੀ ਵੀ ਇਹ ਆਪਣੇ ਇੱਕ ਸੋਨੇ ਵਰਗੇ ਪੰਜਾਬ ਨੂੰ ਛੱਡ ਕੇ, ਇੱਕ ਪੰਜਾਬ ਦੇ ਵਿੱਚ ਸਰਦਾਰੀ ਕਰਦੇ ਹੋਏ ਛੱਡ ਕੇ ਉੱਥੇ ਬਾਹਰਲੇ ਮੁਲਕ ਜਾ ਕੇ ਵੱਸਦੇ ਨੇ, ਉੱਥੇ ਗੁਲਾਮੀ ਦੀ ਤਰ੍ਹਾਂ ਜ਼ਿੰਦਗੀ ਜਿਉਂਦੇ ਨੇ।
ਹੂੰ ਹੂੰ
ਤਾਂ ਉਹ ਸ਼ਬਦ ਮੇਰੇ ਜ਼ਿਹਨ ਦੇ ਅੰਦਰ ਆਉਣ ਲੱਗੇ, ਤਾਂ ਇਹ ਗੀਤ ਮੈਂ ਲਿਖਿਆ, ਉਸ ਦੇ ਬੋਲ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ।
ਹੂੰ ਜੀ।
ਗੇੜ ਸਮੇਂ ਦਾ ਜਦ ਵੀ ਪੁੱਠਾ ਚੜ੍ਹ ਕੇ ਆਉਂਦਾ ਹੈ, ਵਰਤਿਆ ਹੋਇਆ ਢੰਗ ਫੇਰ ਕੋਈ ਕੰਮ ਨਾ ਆਉਂਦਾ ਹੈ। ਗੇੜ ਸਮੇਂ ਦਾ ਜਦ ਵੀ ਪੁੱਠਾ ਗਿੜ ਕੇ ਆਉਂਦਾ ਹੈ, ਵਰਤਿਆ ਹੋਇਆ ਢੰਗ ਫੇਰ ਕੋਈ ਕੰਮ ਨਾ ਆਉਂਦਾ ਹੈ। ਦਾਰੂ ਵਿਛੜੀ ਕੂੰਜ ਫੇਰ ਵਸ, ਦਾਰੂ ਵਿਛੜੀ ਕੂੰਜ ਫੇਰ ਵਸ ਪੈਂਦੀ ਕਾਵਾਂ ਦੇ। ਬੂੰਦ ਬੂੰਦ ਨੂੰ ਤਰਸ ਗਏ ਪੁੱਤ ਪੰਜ ਦਰਿਆਵਾਂ ਦੇ, ਬੂੰਦ ਬੂੰਦ ਨੂੰ ਤਰਸ ਗਏ ਪੁੱਤ ਪੰਜ ਦਰਿਆਵਾਂ ਦੇ। ਵਿੱਚ ਪਰਦੇਸੋਂ ਗੁਰਜੰਟ ਮੈਂ ਜਦੋਂ ਮੀਮਸੇ ਆਵਾਂਗਾ, ਸੋਨੇ ਵਰਗਾ ਛੱਡ ਪੰਜਾਬ ਮੈਂ ਕਦੇ ਨਾ ਜਾਵਾਂਗਾ। ਵਿੱਚ ਪਰਦੇਸੋਂ ਗੁਰਜੰਟ ਮੈਂ ਜਦੋਂ ਮੀਮਸੇ ਆਵਾਂਗਾ, ਸੋਨੇ ਵਰਗਾ ਛੱਡ ਪੰਜਾਬ ਮੈਂ ਕਦੇ ਨਾ ਜਾਵਾਂਗਾ। ਮਿੱਟੀ ਨਾਲ ਮੈਂ ਪਿਆਰ ਕਰਾਂ, ਮਿੱਟੀ ਨਾਲ ਮੈਂ ਪਿਆਰ ਕਰਾਂ, ਆਖਿਰ ਤੱਕ ਸਾਵਾਂ ਦੇ। ਬੂੰਦ ਬੂੰਦ ਨੂੰ ਤਰਸ ਗਏ ਪੁੱਤ ਪੰਜ ਦਰਿਆਵਾਂ ਦੇ, ਬੂੰਦ ਬੂੰਦ ਨੂੰ ਤਰਸ ਗਏ ਪੁੱਤ ਪੰਜ ਦਰਿਆਵਾਂ ਦੇ, ਬੂੰਦ ਬੂੰਦ ਨੂੰ ਤਰਸ ਗਏ ਪੁੱਤ ਪੰਜ ਦਰਿਆਵਾਂ ਦੇ। ਇਸ
ਕਿਆ ਬਾਤ ਨੇ, ਬਹੁਤ ਨਾਈਸ ਗੀਤ ਆ ਜਿਹੜਾ ਤੁਹਾਡੇ ਵੱਲੋਂ ਲਿਖਿਆ ਗਿਆ। ਅੱਛਾ, ਜਿੱਦਾਂ ਕਿ ਬਹੁਤ ਸਾਰੇ ਕਲਾਕਾਰ ਨੇ ਜਾਂ ਕਿਸੇ ਨੇ ਵੀ ਤੁਹਾਡਾ ਲਿਖਿਆ ਹੋਇਆ ਕੋਈ ਗੀਤ ਲੈਣਾ ਹੋਵੇ ਤਾਂ ਤੁਸੀਂ ਉਹਨਾਂ ਨੂੰ ਮਤਲਬ ਦੇ ਸਕਦੇ ਹੋ?
ਅਸੀਂ ਜੇ ਕੋਈ ਲੈਣਾ ਚਾਹੁੰਦਾ ਹੋਵੇ ਗੀਤ ਤਾਂ ਜ਼ਰੂਰ ਦੇਵਾਂਗੇ, ਪਰ ਜਿਹੜਾ ਸਾ ਦੇਖਿਆ ਕਈ ਕ ਰਾਈਟਰਾਂ ਦੇ ਨਾਲ ਇਸ ਤਰ੍ਹਾਂ ਦੀ ਗੱਲ ਹੋਈ ਕਿ ਗੀਤ ਲੈ ਲਿਆ, ਨਾਮ ਕਿਸੇ ਦਾ ਪਾ ਦਿੰਦੇ ਆ, ਤਾਂ ਉਹ ਇੱਕ ਸਾਨੂੰ ਵੀ ਜੋ ਮਹਿਸੂਸ ਹੁੰਦਾ ਜਦੋਂ ਕੋਈ ਇਹੋ ਜਿਹੀ ਘਟਨਾ ਕਿਸੇ ਦੇ ਨਾਲ ਹੁੰਦੀ ਆ, ਰਾਈਟਰ ਦੇ ਨਾਲ ਜਦੋਂ ਕੋਈ ਨਾਮ ਕਿਸੇ ਦਾ ਹੋਰ ਪਾਉਂਦਾ, ਉਹ ਉਹਦੇ ਇੱਕ ਮੈਂ ਤਾਂ ਇਹ ਸਮਝਦਾ ਵੀ ਕਿਸੇ ਇਨਸਾਨ ਦੇ ਕਤਲ ਕਰਨ ਦੇ ਬਰਾਬਰ ਹੁੰਦਾ।
ਹੂੰ ਹੂੰ ਜੀ ਬਿਲਕੁਲ।
ਹਾਂ, ਕਿਉਂਕਿ ਇੱਕ ਰਾਈਟਰ ਆ ਜਿਹੜਾ, ਉਹਦਾ ਗੀਤ ਦੇ ਨਾਲ ਇੱਕ ਜ਼ਿੰਦਗੀ ਮੌਤ ਦਾ ਸੰਬੰਧ ਹੁੰਦਾ ਤੇ ਉਹਨੂੰ ਉਸ ਵਿੱਚੋਂ ਸੰਤੁਸ਼ਟੀ ਮਿਲਦੀ ਹੈ ਕਿ ਉਸਦੇ ਇਹ ਬੋਲ ਨੇ ਜਦੋਂ ਕਿਸੇ ਦੇ ਮੂੰਹੋਂ ਨਿਕਲਦੇ ਨੇ ਜਾਂ ਕੋਈ ਸੁਣਦਾ ਕਿ ਉਹਨੂੰ ਇੰਨਾ ਹੀ ਸੰਤੁਸ਼ਟੀ ਮਿਲਦੀ ਆ, ਉਹ ਖੁਦ ਹੀ ਜਾਣਦਾ ਉਹ ਕਿੰਨੀ ਮਹਿਸੂਸ ਕਰਦਾ।
ਹੂੰ ਜੀ ਜੀ। ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਗੁਰਜੰਟ ਸਿੰਘ ਮੀਮਸਾ ਜੀ, ਜਿਨ੍ਹਾਂ ਨੇ ਆਪਣੀ ਗਾਇਕੀ ਬਾਰੇ ਸਾਡੇ ਨਾਲ ਗੱਲਬਾਤ ਕੀਤੀ ਆ। ਸੋ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਦੇ ਵਿੱਚ ਕੋਈ ਟੈਲੈਂਟ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਕਰਵਾਉਣੀ ਹੋਵੇ ਤਾਂ ਸਾਡੀ ਟੀਵੀ ਸਕਰੀਨ ਤੇ ਚੱਲਦੇ ਨੰਬਰ ਤੇ ਇੱਕ ਵਾਰ ਕਾਲ ਜ਼ਰੂਰ ਕਰਨਾ ਜੀ। ਨੰਬਰ ਨੋਟ ਕਰ ਲਓ, ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਤਰੇਹਠ ਇੱਕੀ ਤੇ ਤੁਸੀਂ ਸੰਪਰਕ ਕਰਕੇ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਕਰਵਾਉਣੀ ਹੋਵੇ ਤਾਂ ਜ਼ਰੂਰ ਸੰਪਰਕ ਕਰਨਾ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।